ਅਗਲੀ ਗੱਲ ਕਰੀਏ ਆਪਾਂ ਮੁੱਖ ਮੰਤਰੀ ਸਾਹਿਬ ਦੀ ਵੀ, ਜਿਵੇਂ ਤੁਸੀਂ ਇਸ ਪ੍ਰਕਰਨ ਦੇ ਵਿੱਚ ਚਰਚਾ ਵੀ ਕੀਤੀ ਹੈ, ਜ਼ਿਕਰ ਵੀ ਕਰ ਦਿੱਤਾ ਵੀ ਪੰਥਕ ਵੋਟ ਖੁੱਸਦੀ ਦਿਸੀ, ਡੇਰੇ ਵੱਲ ਨੂੰ ਹੋ ਤੁਰੇ, ਫਿਰ ਦੂਜੇ ਭਾਈਚਾਰਿਆਂ ਵੱਲ ਨੂੰ ਹੋ ਤੁਰੇ, ਹੁਣ ਕਹਿੰਦੇ ਬੰਗਾ ਜਾਣਗੇ। ਤੇ ਜੇਕਰ ਬੰਗਾ ਜਾਣਗੇ ਤਾਂ ਲੋਕਾਂ ਨੂੰ ਤਾਂ ਮਾਘੀ ਵਾਲੀ ਗੱਲ ਭੁੱਲੀ ਨਹੀਂ ਹਲੇ ਮੇਲੇ ਵਾਲੀ, ਤੇ ਕਿਹੜਾ ਮੂੰਹ ਲੈ ਕੇ ਬੰਗੇ ਜਾਣਗੇ ਜੀ?
ਬਿਲਕੁਲ ਜੀ, ਜਦੋਂ ਪੰਜਾਬ ਸਰਕਾਰ ਦੇ ਮੰਤਰੀ ਸਾਹਿਬ ਯੂ ਟਰਨ ਮਾਰ ਰਹੇ ਸੀ,
ਹੂੰ ਹੂੰ
ਉਸ ਸਥਾਨ ਤੇ ਖੜ ਕੇ ਹਰਪਾਲ ਚੀਮਾ ਜੀ ਸੰਬੋਧਨ ਕਰ ਰਹੇ ਸੀ, ਮੀਡੀਆ ਦੇ ਰਾਹੀਂ ਆਪਣੀ ਗੱਲ ਰੱਖ ਰਹੇ ਸੀ, ਤਾਂ ਉਹਨਾਂ ਨੇ ਕਿਹਾ ਕਿ ਜੀ ਅਸੀਂ ਇੱਥੇ ਆ ਕੇ ਦੇਖਿਆ ਸਾਰਾ ਰਿਕਾਰਡ ਦਰੁਸਤ ਪਾਇਆ ਜੀ।
ਜੀ, ਹੂੰ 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 ਸਹੀ ਹੈ।
ਤੇ ਉਹਨਾਂ ਨੂੰ ਜਦੋਂ ਰਿਕਾਰਡ ਦਰੁਸਤ ਮਿਲਿਆ ਤਾਂ ਚੰਡੀਗੜ੍ਹ ਤੱਕ ਆਉਂਦੇ ਆਉਂਦੇ ਕਹਿੰਦੇ ਨਹੀਂ ਜੀ, ਉਹ ਦਰੁਸਤ ਰਿਕਾਰਡ ਐਸਜੀਪੀਸੀ ਨੂੰ ਮਿਲਿਆ, ਅਸੀਂ ਤਾਂ ਉਹਦੀ ਭਰੋਸੇਯੋਗਤਾ ਤੇ ਭਰੋਸਾ ਪ੍ਰਗਟਾਇਆ।
ਹੂੰ ਹੂੰ ਠੀਕ ਹੈ।
ਇੱਥੇ ਆ ਕੇ ਫਿਰ ਭਾਸ਼ਾ ਬਦਲੀ ਹੈ।
ਹੂੰ
ਪਰ ਮੁੱਖ ਮੰਤਰੀ ਦੇ ਬੋਲਾਂ ਦਾ ਜਵਾਬ ਜੇ ਹਰਪਾਲ ਚੀਮਾ ਦੇ ਰਿਹਾ ਹੈ,
ਹੂੰ
ਸਿੱਟ ਅੱਗੇ ਵਧੂਗੀ ਨਹੀਂ ਵਧੂਗੀ, ਕਿਵੇਂ ਵਧੂਗੀ, ਕੀ ਕਰੂਗੀ, ਇਹਦਾ ਜਵਾਬ ਹਰਪਾਲ ਚੀਮਾ ਦੇ ਰਿਹਾ ਹੈ।
ਹੂੰ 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 ਹੂੰ
ਤਾਂ ਹਰਪਾਲ ਚੀਮਾ ਵਿੱਤ ਮੰਤਰੀ ਹੈ ਕਿ ਗ੍ਰਹਿ ਮੰਤਰੀ ਹੈ ਕਿ ਮੁੱਖ ਮੰਤਰੀ ਹੈ, ਕੌਣ ਹੈ?
ਸਹੀ ਗੱਲ ਹੈ, ਬਿਲਕੁਲ। ਹੂੰ ਹੂੰ
ਕਿਤੇ ਗੁਪਤ ਤਰੀਕੇ ਨਾਲ ਪਾਵਰਾਂ ਤਬਦੀਲ ਤਾਂ ਨਹੀਂ ਹੋ ਗਈਆਂ ਅੰਦਰ?
ਹੂੰ ਸਹੀ ਹੈ,
ਕਿਤੇ ਜਿੰਨੀ ਕੁ ਸ਼ਕਤੀ ਮਿਲੀ ਸੀ ਬੋਲਣ ਬਾਲਣ ਦੀ ਮੁੱਖ ਮੰਤਰੀ ਨੂੰ, ਬੋਲਣ ਵਾਲੀ ਸ਼ਕਤੀ ਹੁਣ ਹਰਪਾਲ ਚੀਮਾ ਨੂੰ ਤਾਂ ਨਹੀਂ ਮਿਲ ਗਈ?
ਸਹੀ ਹੈ।
ਕਿਉਂਕਿ ਕੰਮ ਵਾਲੀ ਸ਼ਕਤੀ ਤਾਂ ਅੱਜ ਵੀ ਦਿੱਲੀ ਵਾਲਿਆਂ ਕੋਲੇ ਹੈ ਤੇ ਕੱਲ ਵੀ ਦਿੱਲੀ ਵਾਲਿਆਂ ਕੋਲੇ ਸੀ।
ਹੂੰ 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 ਹੂੰ
ਪਰ ਇਹੀ ਹਰਪਾਲ ਚੀਮਾ ਉੱਥੇ ਨਾਭ ਕਮਲ ਰਾਜਾ ਸਾਹਿਬ ਦੇ ਸਥਾਨ ਦੇ ਉੱਤੇ ਜਦੋਂ ਇਹ ਦੱਸ ਰਹੇ ਸੀਗੇ ਜੀ ਸਾਨੂੰ ਸੰਸਥਾ ਨੇ ਦੱਸਤਾ ਜੀ, ਅਸੀਂ ਦੇਖ ਲਿਆ ਜੀ ਸਾਰਾ ਕੁਝ, ਤਾਂ ਉੱਥੇ ਤਾਂ ਇਹ ਵੀ ਕਹਿ ਕੇ ਆਏ ਨੇ ਕਿ ਮੁੱਖ ਮੰਤਰੀ ਸਾਹਿਬ ਆਉਣਗੇ ਇਸ ਸਥਾਨ ਤੇ।
ਹੂੰ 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 ਜੀ।
ਤੇ ਮੁੱਖ ਮੰਤਰੀ ਸਾਹਿਬ ਕੈਬਨਿਟ ਦੀ ਬੈਠਕ 'ਚ ਤਾਂ ਆਏ,
ਹੂੰ
ਪਰ ਉਹ ਦਿਖ ਨਹੀਂ ਰਹੇ, ਅਜੇ ਮੂੰਹ ਲੁਕਾ ਰਹੇ ਨੇ
ਹੂੰ ਜੀ ਜੀ।
ਕਿ ਆਪਣੇ ਆਪ ਨੂੰ ਫਿਰ ਤਿਆਰ ਕਰ ਰਹੇ ਨੇ ਕਿ ਹਾਂ ਮੈਂ ਕਿਵੇਂ ਲੋਕਾਂ ਸਾਹਮਣੇ ਜਾਊਂਗਾ, ਫਿਰ ਕਿਵੇਂ ਆਪਣਾ ਕੋਈ ਟੋਟਕਾ ਸੁਣਾਊਂਗਾ, ਕਿਵੇਂ ਚੁਟਕਲਾ ਸੁਣਾਊਂਗਾ, ਮੈਂ ਫਿਰ ਕਿਹੜੀ ਤਨਖਾਹ ਦੇ ਉੱਤੇ ਇਸੇ ਅਹੁਦੇ ਤੇ ਬੇਸ਼ਰਮੀ ਨਾਲ ਕੰਮ ਕਰੂੰਗਾ, ਇਹਦੇ ਬਾਰੇ ਦਮਖਮ ਤਿਆਰ ਕਰ ਰਹੇ ਨੇ।
ਹੂੰ ਹੂੰ ਹੂੰ
ਇਹ ਪਹਿਲਾ ਮੌਕਾ ਨਹੀਂ ਹੈ।
ਸਹੀ।
ਯਾਦ ਕਰੋ ਜਦੋਂ ਗੋਲਡੀ ਬਰਾੜ ਦੇ ਮਾਮਲੇ ਤੇ ਮੁੱਖ ਮੰਤਰੀ ਸਾਹਿਬ ਨੇ ਵੱਡਾ ਐਲਾਨ ਕਰਤਾ ਸੀ ਕਿ ਲਓ ਵੀ ਚੱਕ ਲਿਆ, ਹੋ ਗਿਆ ਗ੍ਰਿਫਤਾਰ, ਲਿਆ ਰਹੇ ਹਾਂ ਪੰਜਾਬ, ਤੇ ਬਾਅਦ ਚੋਂ ਪਤਾ ਲੱਗਿਆ ਕਿ ਨਹੀਂ, ਅਜਿਹਾ ਕੁਝ ਨਹੀਂ ਹੋਇਆ।
ਹੂੰ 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 ਹੂੰ
ਇਹ ਮੁੱਖ ਮੰਤਰੀ ਬੋਲਦੇ।
ਹੂੰ
ਤੇ ਫਿਰ ਇਸ ਮਸਲੇ ਤੇ ਵੀ ਇਸੇ ਤਰ੍ਹਾਂ ਸੀ, ਮੁੱਖ ਮੰਤਰੀ ਦਾ ਕਿਹਾ ਕਿ ਸਾਨੂੰ ਬਰਾਮਦ ਹੋ ਗਏ, ਬਰਾਮਦ ਸ਼ਬਦ ਵਰਤਿਆ ਤੁਸੀਂ,
ਸਹੀ ਹੈ, ਬਿਲਕੁਲ ਵਰਤੇ। ਹੂੰ
ਤੁਸੀਂ ਮਿਲਾਨ ਸ਼ਬਦ ਨਹੀਂ ਵਰਤਿਆ ਕਿ ਹਾਂ ਗੁਰੂ ਗ੍ਰੰਥ ਸਾਹਿਬ ਦੇ ਗਵਾਚੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਰੂਪ ਚ ਅੰਕੜਿਆਂ ਦਾ ਮਿਲਾਨ ਹੋ ਗਿਆ, ਤੁਸੀਂ ਬਰਾਮਦਗੀ ਸ਼ਬਦ ਵਰਤਿਆ।
ਅਸੀਂ ਮਿਲਾਨ। ਹੂੰ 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 ਹੂੰ
ਤੇ ਫਿਰ ਯੂ ਟਰਨ ਲੈਣ ਲੱਗਿਆ ਵੀ ਤੁਹਾਨੂੰ ਸ਼ਰਮ ਨਹੀਂ ਆਈ, ਚੰਡੀਗੜ੍ਹ ਆ ਕੇ ਤੁਹਾਡੇ ਮੰਤਰੀ ਦੇ ਬੋਲ ਬਦਲਣ ਲੱਗਿਆ ਵੀ ਸ਼ਰਮ ਨਹੀਂ ਆਈ।
ਹੂੰ ਜੀ।
ਉੱਥੇ ਤੁਸੀਂ ਕਹਿੰਦੇ ਹੋ ਦਰੁਸਤ ਹੋ ਗਿਆ ਜੀ, ਇਹਦਾ ਮਤਲਬ ਸਿੱਟ ਇੰਨੀ ਨਲਾਇਕ ਆ, ਉਹਨੂੰ ਜੋੜ ਘਟਾ ਨਹੀਂ ਕਰਨਾ ਆਇਆ ਜਿਹੜਾ ਤੁਸੀਂ ਜਾ ਕੇ ਕਰ ਲਿਆ,
ਹੂੰ ਹੂੰ ਸਹੀ। ਹੂੰ ਹੂੰ ਹੂੰ
ਹੈ ਨਾ। 59 ਤੇ 69 ਦਾ ਫਰਕ ਨਹੀਂ ਪਤਾ ਹੈ, ਤੇ ਤੁਸੀਂ ਗੱਲਾਂ ਕਰਦੇ ਹੋ ਮਤਲਬ ਇਹਦੀਆਂ।
ਨਾ ਹੂੰ
ਚਲੋ, ਪਰ ਮਸਲਾ ਇੱਥੇ ਨਹੀਂ ਖੜਾ, ਮਸਲਾ ਇਹ ਤੋਂ ਅਗਾਂਹ ਹੈ।
ਹੂੰ ਹੂੰ ਹੂੰ
ਹੁਣ ਹਰਪਾਲ ਚੀਮਾ ਜੀ ਕਹਿੰਦੇ, ਮਤਲਬ ਮੁੱਖ ਮੰਤਰੀ ਦੀਆਂ ਸ਼ਕਤੀਆਂ ਨਾਲ ਬੋਲਦੇ ਦਿਖੇ ਕਿ ਸਿੱਟ ਆਪਣਾ ਕੰਮ ਕਰਦੀ ਰਹੂਗੀ।
ਜੀ।
ਪ੍ਰਵੀਨ ਜੀ, ਤੁਹਾਨੂੰ ਚੇਤੇ ਹੋਣਾ ਇੱਕ ਵਾਰ ਇੱਛਾ ਜਾਗੀ ਸੀ ਭਗਵੰਤ ਮਾਨ ਤੇ ਇਹਨਾਂ ਦੇ ਸਾਥੀਆਂ ਦੀ ਕਿ ਆਪਾਂ ਪੰਚਾਇਤੀ ਚੋਣਾਂ ਪਹਿਲਾਂ ਕਰਾ ਲਈਏ।
ਹਾਂਜੀ ਹਾਂਜੀ ਬਿਲਕੁਲ।
ਇੱਛਾ ਇਹਨਾਂ ਦੀ ਜਾਗੀ, ਪੰਚਾਇਤਾਂ ਭੰਗ ਕਰਨ ਦਾ ਫਰਮਾਨ ਆਇਆ, ਅਦਾਲਤੀ ਝਾੜਾਂ ਨਾਲ ਰੋਕ ਲੱਗ ਗਈ ਕਿ ਜਿਹਦਾ ਕਾਰਜ ਭਾਗ ਪਿਆ ਜੇ ਨਹੀਂ ਛੇੜ ਸਕਦੇ, ਤੇ ਨਜ਼ਲਾ ਕਿਤੇ ਡਿੱਗਿਆ ਸੀ ਪੰਚਾਇਤ ਵਿਭਾਗ ਤੇ ਪੰਚਾਇਤ ਦੇ ਅਧਿਕਾਰੀਆਂ ਤੇ ਕਿ ਇਹਨਾਂ ਨੇ ਜੀ ਗਲਤੀ ਨਾ ਕਰਤਾ, ਇਹਨਾਂ ਨੂੰ ਜੀ ਸਸਪੈਂਡ ਕਰ ਦਿਓ, ਬਦਲੀ ਕਰ ਦਿਓ, ਖੁੱਡੇ ਲਾ ਦਿਓ।
ਹੂੰ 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 ਸਹੀ ਹੈ।
ਇੱਥੇ ਜੇ ਸਿੱਟ ਨੇ ਇੰਨੀ ਨਲਾਇਕੀ ਕੀਤੀ, ਅਜੇ ਤੱਕ ਕਿਸੇ ਤੇ ਕਾਰਵਾਈ ਹੋਈ ਹੈ?
ਹੂੰ, ਨਹੀਂ ਹੋਈ।
ਕਿਸੇ ਨੂੰ ਬਦਲਿਆ ਹੋਵੇ, ਕਿਸੇ ਨੂੰ ਸਸਪੈਂਡ ਕੀਤਾ ਹੋਵੇ, ਕਿਸੇ ਦੀ ਤਰੱਕੀ ਰੋਕਤੀ ਹੋਵੇ?
ਹੂੰ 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 ਹੂੰ
ਉਲਟਾ ਕਹਿੰਦੇ ਸਿੱਟ ਕੰਮ ਕਰਦੀ ਰਹੂਗੀ। ਤੇ ਇਹਦਾ ਮਤਲਬ ਹੈ ਸਿੱਟ ਤਾਂ ਸਹੀ ਕੰਮ ਕਰ ਰਹੀ ਸੀ, ਫਿਰ ਰਿਪੋਰਟ ਗਲਤ ਸੀ, ਬੋਲਣ ਵਾਲਾ ਗਲਤ ਸੀ, ਜਾਂ ਸਿੱਟ ਨੂੰ ਕਿਹਾ ਹੀ ਇਹੀ ਰਿਪੋਰਟ ਦੇਣ ਨੂੰ ਸੀ?
ਹੂੰ ਹੂੰ ਜੀ ਜੀ। ਹੂੰ, ਕੀ ਸੀ?
ਕਿੱਥੇ ਇਹ ਸ਼ਰਾਰਤ ਹੋਈ ਹੈ?
ਸਹੀ ਹੈ, ਬਿਲਕੁਲ।
ਸਵਾਲ ਤਾਂ ਇਹ ਹੈ।
ਹੂੰ
ਸੋ ਇਸ ਲਈ ਹੁਣ ਉੱਥੋਂ ਦੀ ਪ੍ਰਬੰਧਕ ਟੀਮ ਨੇ ਇੱਕ ਵਾਰ ਫਿਰ ਸਾਹਮਣੇ ਆ ਕੇ ਦੱਸਿਆ ਕਿ ਗੁਰੂ ਸਾਹਿਬ ਦੀ ਮਿਹਰ ਕਰਕੇ ਜੀ ਇਹ ਮਾਮਲਾ ਟਲ ਗਿਆ, ਕਿਉਂਕਿ ਸੁੱਖੀ ਨੂੰ ਆਪਣਾ ਵੋਟਾਂ ਦਾ ਫਿਕਰ ਸੀ, ਐਸਜੀਪੀਸੀ ਨੂੰ ਆਪਣਾ ਡੈਮੇਜ ਕੰਟਰੋਲ ਹੁੰਦਾ ਦਿਖਣ ਲੱਗ ਪਿਆ ਸੀ, ਇਸ ਤਰੀਕੇ ਨਾਲ ਸਰਕਾਰ ਤੇ ਹਮਲਾਵਰ ਹੋਣ ਦਾ ਮੌਕਾ ਮਿਲ ਗਿਆ ਸੀ, ਮੁੱਖ ਮੰਤਰੀ ਨੂੰ ਮੂੰਹ ਲੁਕਾਉਣ ਨੂੰ ਥਾਂ ਨਹੀਂ ਮਿਲ ਰਹੀ ਸੀ, ਹੈ ਨਾ।
ਹੂੰ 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 ਹੂੰ
ਡਾਕਟਰ ਸੁੱਖੀ ਦੇ ਚੱਕਰ 'ਚ ਇਹਨਾਂ ਨੂੰ ਵੀ ਲੱਗਿਆ ਕਿ ਆਪਾਂ ਵੀ ਤਰਜੀਹ ਨਾਲ ਵੋਟ ਬਚਾ ਲਈਏ, ਭੇਜੋ ਵੀ ਲੱਭ ਲੱਭ ਕੇ ਬੰਦੇ, ਫਿਰ ਹਰਜੋਤ ਬੈਂਸ ਨੂੰ, ਮਾਲਵਿੰਦਰ ਕੰਗ ਨੂੰ ਤੇ ਹਰਪਾਲ ਚੀਮਾ ਨੂੰ ਭੇਜਤਾ।
ਹੂੰ ਹੂੰ ਹੂੰ
ਤੇ ਹਰਪਾਲ ਚੀਮਾ ਉਹ ਤੋਂ ਬਾਅਦ ਕੈਬਨਿਟ ਦੇ ਹਵਾਲੇ ਨਾਲ ਵੀ ਉਹੀ ਆ ਕੇ ਬੋਲ ਰਹੇ ਨੇ, ਸਿੱਟ ਦੇ ਹਵਾਲੇ ਨਾਲ ਵੀ ਉਹੀ ਬੋਲ ਰਹੇ ਨੇ।
ਹੂੰ
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਉੱਥੋਂ ਦੀ ਪ੍ਰਬੰਧਕ ਟੀਮ ਨੇ ਕਿਹਾ ਕਿ ਜੀ 23 ਤਰੀਕ ਨੂੰ ਅਸੀਂ ਅਖੰਡ ਪਾਠ ਸਾਹਿਬ ਰੱਖਾਂਗੇ ਤੇ 25 ਤਰੀਕ ਨੂੰ ਉਹਦੇ ਭੋਗ ਪੈਣਗੇ, ਸ਼ੁਕਰਾਨੇ ਦੇ ਭੋਗ ਹੋਣਗੇ।
ਜੀ ਹੂੰ ਹੂੰ ਅੱਛਾ।
ਤੇ ਉਹ ਕਿ ਅਮਨ ਅਮਾਨ ਨਾਲ ਮਾਮਲਾ ਸਹੀ ਹੋ ਗਿਆ, ਨਹੀਂ ਤਾਂ ਸਾਨੂੰ ਦਾਗੀ ਕੌਮ ਦੇ ਵਿੱਚ ਲਿਆ ਕੇ ਖੜਾ ਕਰਤਾ ਸੀ ਕਿ ਅਸੀਂ ਦਾਗੀ ਹਾਂ ਜਿਵੇਂ, ਹੈਨਾ।
ਹੂੰ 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 ਹੂੰ
ਤੇ ਉਹ ਕਹਿੰਦੇ ਜੀ ਹੁਣ ਉੱਥੇ ਹੀ ਹਰਪਾਲ ਚੀਮਾ ਕਹਿ ਕੇ ਆਏ ਨੇ ਕਿ ਜੀ ਮੁੱਖ ਮੰਤਰੀ ਸਾਹਿਬ ਵੀ ਇੱਥੇ ਆਉਣਗੇ। ਮੁੱਖ ਮੰਤਰੀ ਸਾਹਿਬ 25 ਨੂੰ ਆਉਣਗੇ ਕਿ 25 ਤੋਂ ਬਾਅਦ ਆਉਣਗੇ, ਜਾਂ ਆਉਣਗੇ ਨਹੀਂ?
ਹੂੰ ਹੂੰ
ਹਰਪਾਲ ਚੀਮਾ ਆਪਣੇ ਆਪ ਹੀ ਕਿਹਾ ਹੈ ਜਾਂ ਹਾਈ ਕਮਾਂਡ ਦੇ ਨਿਰਦੇਸ਼ਾਂ ਤੇ ਕਹਿ ਕੇ ਆਏ ਨੇ, ਹਾਈ ਕਮਾਂਡ ਨੂੰ ਧੱਕੇ ਨਾਲ ਭੇਜੋਗੀ ਮੁੱਖ ਮੰਤਰੀ ਨੂੰ।
ਹੂੰ ਹੂੰ ਹੂੰ
ਆਪਾਂ ਤਾਂ ਪਹਿਲਾਂ ਹੀ ਗੱਲ ਕਰ ਰਹੇ ਸੀ ਕਿ ਜਿੱਡਾ ਵੱਡਾ ਐਲਾਨ ਮਾਘੀ ਮੇਲੇ ਤੇ ਕੀਤਾ, ਓਡੇ ਬੜੇ ਇਕੱਠ ਚ ਐਲਾਨ ਕਰਨ ਦਾ ਦਮ ਹੈ ਹੁਣ ਕਿ ਹਾਂ ਮੈਂ ਗਲਤ ਬੋਲ ਗਿਆ ਜੀ, ਮੈਂ ਝੂਠ ਬੋਲ ਗਿਆ ਜੀ, ਜਾਂ ਮੈਂ ਸਿਆਸੀ ਤੌਰ ਤੇ ਬੋਲ ਗਿਆ ਜੀ, ਜਾਂ ਮੈਂ ਬੋਲਿਆ ਤਾਂ ਸਹੀ ਸੀ, ਹੁਣ ਮੇਰੇ ਤੇ ਦਬਾਅ ਪੈ ਗਿਆ, ਕੁਛ ਤਾਂ ਕਹਿਣ ਜੋ ਲਈ ਆਉਣ ਸਾਹਮਣੇ।
ਹੂੰ ਹੂੰ ਸਹੀ ਹੈ, ਸਹੀ, ਬਿਲਕੁਲ।
ਐਦਾਂ ਮੁੱਖ ਮੰਤਰੀ ਚ ਤੇ ਕੀ ਜੇ ਉਹਨਾਂ ਨੂੰ ਲੱਗਦਾ ਕਿ ਹਾਂ ਹੁਣ ਉਸ ਥਾਂ ਤੇ ਜਾਏ ਬਿਨਾਂ ਸਰਨਾ ਨਹੀਂ, ਫਿਰ ਕਿਹੜੇ ਮੂੰਹ ਨਾਲ ਜਾਣਗੇ?
ਹੂੰ ਹੂੰ ਹੂੰ
ਤੇ ਜੇ ਸ਼ੁਕਰਾਨੇ ਦੀ ਅਰਦਾਸ 'ਚ ਜਾਣਗੇ ਤਾਂ ਮਾਫੀ ਮੰਗਣਗੇ ਉੱਥੇ?
ਹੂੰ।
ਜਨਾਬ ਜੇ ਜਾਣਾ ਹੈ ਬੰਗੇ ਤਾਂ ਕਿਹੜਾ ਮੂੰਹ ਲੈ ਕੇ ਜਾਣਾ? ਇਹ ਹੁਣ ਮੁੱਖ ਮੰਤਰੀ ਸਾਹਿਬ ਦੇਖਣਾ ਸੀ ਤਾਂ ਮੂੰਹ ਦਿਖਾਈ ਵੀ ਨਹੀਂ ਹੋਈ, ਪੰਜਾਬ ਨੂੰ ਵੀ ਨਹੀਂ ਮੂੰਹ ਦਿਖਾ ਰਹੇ ਤਾਂ ਮੁੱਖ ਮੰਤਰੀ ਸਾਹਿਬ ਉਸ ਦਿਨ ਦੇ।